ਲਓ ਜੀ ਪੰਜਾਬੀਓ, ਇੱਕ ਬਹੁਤ ਹੀ ਵਧੀਆ ਬੁਝਾਰਤ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਦੇਖਦੇ ਹਾਂ ਆਪਾਂ ਕਿੰਨੇ ਬੰਦਿਆਂ ਨੂੰ ਬੁਝਾਰਤ ਪਤਾ ਹੈਗੀ। ਬੁਝਾਰਤ ਕੀ ਹੈ? ਬੁਝਾਰਤ ਹੈ ਆਪਣੀ, ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ, ਮਾਂ ਵੀ ਕਹਿੰਦੀ ਮਾਸੜਾ ਬਹਿ ਜਾ ਤੇ ਧੀ ਵੀ ਕਹਿੰਦੀ ਮਾਸੜਾ ਬਹਿ ਜਾ। ਤਾਂ ਆਪਾਂ ਇਹ ਬੁਝਾਰਤ ਹੈ ਜਿਹੜੀ, ਇਹਦਾ ਜਵਾਬ ਦੇਣਾ ਹੈਗਾ। ਦੇਖਦੇ ਹਾਂ ਆਪਾਂ ਕਿੰਨੇ ਪੰਜਾਬੀ ਵੀਰ ਇਸ ਬੁਝਾਰਤ ਦਾ ਜਿਹੜਾ ਉੱਤਰ ਹੈ ਉਹ ਦੇ ਪਾਉਣਗੇ, ਕਿਉਂਕਿ ਅੱਜ ਬੁਝਾਰਤਾਂ ਦਾ ਟਾਈਮ ਨਹੀਂ ਰਿਹਾ। ਦੁਬਾਰਾ ਫਿਰ ਆਪਾਂ ਬਾਤ ਜਿਹੜੀ ਬੁਝਾਰਤ ਹੈ ਉਹ ਰਿਪੀਟ ਕਰਦੇ ਹਾਂ। ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ, ਮਾਂ ਵੀ ਕਹਿੰਦੀ ਮਾਸੜਾ ਬਹਿ ਜਾ, ਧੀ ਵੀ ਕਹਿੰਦੀ ਮਾਸੜਾ ਬਹਿ ਜਾ। ਤਾਂ ਇਹ ਹੈ ਆਪਣੀ ਬੁਝਾਰਤ। ਦੇਖਦੇ ਹਾਂ ਆਪਾਂ ਕਿੰਨੇ ਜਾਣੇ ਇਹਦਾ ਜਵਾਬ ਕਮੈਂਟ ਸੈਕਸ਼ਨ ਦੇ ਵਿੱਚ ਦੇਣਗੇ।